ਅਕਬਰ ਭਾਰਤ ਦਾ ਮਸ਼ਹੂਰ ਰਾਜਾ ਸੀ। ਉਹ ਇੱਕ ਦਿਆਲੂ ਅਤੇ ਚੰਗਾ ਰਾਜਾ ਸੀ ਅਤੇ ਸਿੱਖ ਗੁਰੂਆਂ ਦਾ ਉਨ੍ਹਾਂ ਦੀਆਂ ਨਿਰਪੱਖ ਅਤੇ ਨਿਆਂਪੂਰਨ ਸਿੱਖਿਆਵਾਂ ਲਈ ਸਤਿਕਾਰ ਕਰਦਾ ਸੀ। ਸੰਨ 1569 ਵਿੱਚ ਅਕਬਰ ਪੰਜਾਬ ਆਇਆ ਤੇ ਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਇਸ ਲਈ ਉਸ ਨੇ ਗੁਰੂ ਰਾਮਦਾਸ ਜੀ ਨੂੰ ਸੁਨੇਹਾ ਭੇਜਿਆ ਕਿ ਉਹ ਉਨ੍ਹਾਂ ਦੇ ਦਰਸ਼ਨ ਲਈ ਆ ਰਹੇ ਹਨ। ਇਹ ਖ਼ਬਰ ਸੁਣ ਕੇ ਸਿੱਖ ਬਹੁਤ ਖੁਸ਼ ਹੋਏ। ਕੁਝ ਸਿੱਖਾਂ ਨੇ ਸੋਚਿਆ ਕਿ ਰਾਜੇ ਦੇ ਸਵਾਗਤ ਲਈ ਵਿਸ਼ੇਸ਼ ਪ੍ਰਬੰਧ ਕੀਤੇ ਜਾਣੇ ਚਾਹੀਦੇ ਹਨ। ਪਰ ਗੁਰੂ ਜੀ ਨੇ ਕਿਹਾ, "ਅਕਬਰ ਓਨਾ ਹੀ ਮਨੁੱਖ ਹੈ ਜਿੰਨੇ ਹੋਰ ਹਨ। ਗੁਰੂ ਦਾ ਸਥਾਨ ਸਾਰਿਆਂ ਲਈ ਖੁੱਲ੍ਹਾ ਹੈ। ਇਸ ਲਈ ਅਕਬਰ ਦਾ ਗੁਰੂ ਦੇ ਸਥਾਨ 'ਤੇ ਆਉਣ ਵਾਲੇ ਸਾਰੇ ਮਹਿਮਾਨਾਂ ਵਾਂਗ ਸਵਾਗਤ ਕੀਤਾ ਜਾਵੇ ਅਤੇ ਵਿਸ਼ੇਸ਼ ਪ੍ਰਬੰਧ ਕਰਨ ਦੀ ਲੋੜ ਨਹੀਂ।" ਰਾਜੇ ਸਿਪਾਹੀਆਂ ਸਮੇਤ ਗੋਇੰਦਵਾਲ ਪਹੁੰਚੇ, ਜਿੱਥੇ ਗੁਰੂ ਜੀ ਰਹਿੰਦੇ ਸਨ। ਗੁਰੂ ਜੀ ਦੇ ਕੁਝ ਸਿੱਖਾਂ ਨੇ ਉਨ੍ਹਾਂ ਦਾ ਨਿੱਘਾ ਸਵਾਗਤ ਕੀਤਾ ਅਤੇ ਉਨ੍ਹਾਂ ਨੂੰ ਸਥਾਨ ਦਿਖਾਇਆ। ਅਕਬਰ ਨੇ ਗੁਰੂ ਜੀ ਦਾ ਹੁਕਮ ਸੁਣਿਆ ਸੀ ਕਿ "ਜੋ ਕੋਈ ਵੀ ਉਸ ਦੇ ਸਥਾਨ 'ਤੇ ਆਉਣ ਵਾਲਾ ਹੈ, ਉਸ ਨੂੰ ਲੰਗਰ ਵਿੱਚ ਖਾਣਾ ਚਾਹੀਦਾ ਹੈ"। ਬਾਦਸ਼ਾਹ ਅਕਬਰ ਨੇ ਇਹ ਜਾਣਨ ਦੀ ਇੱਛਾ ਰੱਖਦਾ ਸੀ ਕਿ ਗੁਰੂ ਦਾ ਲੰਗਰ ਕਿਵੇਂ ਚਲਾਇਆ ਜਾਂਦਾ ਹੈ। ਗੁਰੂ ਦੇ ਲੰਗਰ ਵਿੱਚ ਸਾਦਾ ਭੋਜਨ ਵਰਤਾਇਆ ਗਿਆ। ਇਹ ਦਿਨ-ਰਾਤ ਖੁੱਲ੍ਹਾ ਰਹਿੰਦਾ ਸੀ ਅਤੇ ਕੋਈ ਵੀ ਵਿਅਕਤੀ ਭਾਵੇਂ ਉਹ ਕਿਸੇ ਵੀ ਜਾਤ ਜਾਂ ਧਰਮ ਦਾ ਹੋਵੇ, ਬਰਾਬਰ ਕਤਾਰ (ਪੰਗਤ) ਵਿੱਚ ਬੈਠ ਕੇ ਲੰਗਰ ਛਕਦੇ ਸੀ। ਇੱਥੇ ਰਾਜੇ ਤੇ ਉਸਦੀ ਪਰਜਾ, ਹਿੰਦੂ ਅਤੇ ਮੁਸਲਮਾਨ, ਅਮੀਰ ਅਤੇ ਗਰੀਬ ਸਭ ਬਰਾਬਰ ਹਨ। ਗੁਰੂ ਜੀ ਨੂੰ ਮਿਲਣ ਤੋਂ ਬਾਅਦ ਅਕਬਰ ਨੇ ਕਿਹਾ, "ਮੈਂ ਲੰਗਰ ਚਲਾਉਣ ਲਈ ਜ਼ਮੀਨ ਦੇਣਾ ਚਾਹੁੰਦਾ ਹਾਂ। ਕੀ ਤੁਸੀਂ ਇਸ 'ਤੇ ਇਤਰਾਜ਼ ਕਰੋਗੇ?" ਗੁਰੂ ਜੀ ਨੇ ਜਵਾਬ ਦਿੱਤਾ, "ਪਿਆਰਿਆ ਅਕਬਰ, ਮੈਂ ਲੰਗਰ ਲਈ ਜ਼ਮੀਨ ਦੇਣ ਦੀ ਤੁਹਾਡੀ ਪੇਸ਼ਕਸ਼ ਲਈ ਤੁਹਾਡਾ ਧੰਨਵਾਦੀ ਹਾਂ, ਪਰ ਮੈਨੂੰ ਅਫਸੋਸ ਹੈ ਕਿ ਮੈਂ ਇਸਨੂੰ ਸਵੀਕਾਰ ਨਹੀਂ ਕਰ ਸਕਦਾ ਕਿਉਂਕਿ ਗੁਰੂ ਜੀ ਸਾਰਿਆਂ ਨੂੰ ਮਿਹਨਤ ਕਰਨੀ ਪਸੰਦ ਕਰਦੇ ਹਨ। ਦੂਜਿਆਂ ਦੀ ਇਮਾਨਦਾਰੀ ਦੀ ਕਮਾਈ (ਵੰਡ ਚਕਨਾ) ਦੂਜਿਆਂ ਦੀ ਮਦਦ ਕਰਨ ਲਈ ਆਪਣੀ ਇਮਾਨਦਾਰੀ ਦੀ ਕਮਾਈ ਵਿੱਚੋਂ ਲੰਗਰ ਨੂੰ ਕੁਝ ਦੇ ਕੇ। ਇਸ ਤਰ੍ਹਾਂ ਗੁਰੂ ਦਾ ਲੰਗਰ ਲੋਕਾਂ ਦੀ (ਸੰਗਤ ਦਾ) ਲੰਗਰ ਹੈ ਅਤੇ ਇਹ ਲੋਕਾਂ ਦੇ ਮੁਫਤ ਉਪਹਾਰ 'ਤੇ ਚਲਾਇਆ ਜਾਣਾ ਚਾਹੀਦਾ ਹੈ, ਨਾ ਕਿ ਸ਼ਾਹੀ ਗ੍ਰਾਂਟ 'ਤੇ। ਇਸ ਲਈ ਗੁਰੂ ਦੇ ਲੰਗਰ ਵਿੱਚ ਸਾਰੇ ਬਰਾਬਰ ਦੇ ਭਾਗੀਦਾਰ ਹਨ ਅਤੇ ਕਿਸੇ ਨੂੰ ਵੀ ਬਾਹਰਲਾ ਨਹੀਂ ਸਮਝਿਆ ਜਾਂਦਾ। ਗੁਰੂ ਦੇ ਲੰਗਰ ਵਿੱਚ ਹਰ ਕੋਈ ਓਨਾ ਹੀ ਦਿੰਦਾ ਹੈ ਜਿੰਨਾ ਅਸੀਂ ਬਚਾ ਸਕਦੇ ਹਾਂ, ਬਚ ਸਕਦੇ ਹਾਂ ਅਤੇ ਜਿੰਨਾ ਉਸ ਨੂੰ ਚਾਹੀਦਾ ਹੈ, ਲੈਂਦੇ ਹਾਂ। ਇੱਥੇ ਰਾਜੇ ਤੇ ਭਿਖਾਰੀ ਵਿੱਚ ਕੋਈ ਫ਼ਰਕ ਨਹੀਂ ਹੈ। ਸਾਰੇ ਇਕੱਠੇ ਬੈਠ ਕੇ ਅਤੇ ਪਿਆਰ ਨਾਲ ਪਰੋਸਿਆ ਗਿਆ ਸਾਦਾ ਭੋਜਨ ਖਾਓ। ਅਕਬਰ ਨੂੰ ਗੁਰੂ ਜੀ ਦਾ ਇਹ ਵਿਚਾਰ ਬਹੁਤ ਪਸੰਦ ਆਏ ਅਤੇ ਅਕਬਰ ਨੇ ਨਾਨਕ ਦੇ ਘਰ ਲਈ ਕੁਝ ਕਰਨ ਦਾ ਮਨ ਬਣਾ ਲਿਆ ਅਤੇ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਨੂੰ ਜ਼ਮੀਨ ਭੇਟ ਕੀਤੀ। ਬਾਬਾ ਬੁੱਢਾ ਜੀ ਜ਼ਮੀਨ ਦੀ ਸਾਂਭ ਸੰਭਾਲ ਲਈ ਜ਼ਿੰਮੇਵਾਰ ਸਨ ਅਤੇ ਜੋ ਵੀ ਕਮਾਈ ਹੁੰਦੀ ਸੀ, ਉਸ ਨੂੰ ਚੰਗੇ ਕੰਮ ਲਈ ਵਰਤਿਆ ਜਾਂਦਾ ਸੀ। ਇਹ ਸਿੱਖਿਆਦਾਇਕ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ।